ਜੀਵਤ ਪਰਮੇਸ਼ਰ ਦੀ ਜੀਵਤ ਹਜ਼ੂਰੀ ਦੇ ਵਿੱਚ ਸਭ ਨੂੰ ਜੈ ਮਸੀਹ ਦੀ। ਆਓ ਅਸੀਂ ਪ੍ਰਾਰਥਨਾ ਕਰੀਏ। ਜੋ ਲੋਕ ਆਪਣੇ ਬਿਸਤਰਿਆਂ ਦੇ ਉੱਤੇ ਪਰਮੇਸ਼ਰ ਤੇਰੇ ਚਰਨਾਂ ਦੇ ਨਜ਼ਦੀਕ ਰਹਿੰਦੇ ਹਨ, ਪਰਮੇਸ਼ਰ ਪ੍ਰਭੂ ਤੈਨੂੰ ਰਾਤ ਦੇ ਸਮੇਂ ਪੁਕਾਰਦੇ ਹਨ ਪਰਮੇਸ਼ਰ ਆਪਣੀ ਸਹਾਇਤਾ ਦੇ ਲਈ। ਪਰਮੇਸ਼ਰ, ਤੇਰਾ ਵਚਨ ਦੱਸਦਾ, ਤੇਰੀ ਬਾਈਬਲ ਦੱਸਦੀ ਹੈ, ਜ਼ਬੂਰਾਂ ਦੀ ਪੋਥੀ ਉਸ ਦਾ 130 ਅਧਿਆਇ, ਉਸ ਦਾ 1 ਵਚਨ ਅਤੇ 2 ਵਚਨ ਦੱਸਦਾ, ਹੇ ਯਹੋਵਾ, ਡੂੰਘਾਈਆਂ ਵਿੱਚੋਂ ਮੈਂ ਤੈਨੂੰ ਪੁਕਾਰਿਆ। ਪ੍ਰਭੂ ਜੀ, ਮੇਰੀ ਆਵਾਜ਼ ਨੂੰ ਸੁਣ ਤੇ ਤੇਰੇ ਕੰਨ ਮੇਰੀਆਂ ਅਰਜ਼ੋਈਆਂ ਦੀ ਆਵਾਜ਼ ਉੱਤੇ ਲੱਗੇ ਰਹਿਣ। ਆਮੀਨ। ਪਰਮੇਸ਼ਰ, ਤੇਰੀ ਸਤੁਤੀ ਹੋਵੇ ਇਸ ਵਚਨ ਦੇ ਦੁਆਰਾ। ਅਤੇ ਜ਼ਬੂਰਾਂ ਦੀ ਪੋਥੀ 130 ਅਧਿਆਇ ਉਸ ਦਾ 5 ਵਚਨ ਦੱਸਦਾ ਹੈ, ਮੈਂ ਯਹੋਵਾ ਨੂੰ ਉਡੀਕਦਾ ਹਾਂ, ਮੇਰੀ ਜਾਨ ਵੀ ਉਡੀਕਦੀ ਹੈ ਅਤੇ ਉਹਦੇ ਵਚਨ ਉੱਤੇ ਮੇਰੀ ਆਸ ਹੈ। ਆਮੀਨ। ਹਾਲੇਲੂਇਆ। ਪਰਮੇਸ਼ਰ, ਤੇਰੀ ਸਤੁਤੀ ਹੋਵੇ ਇਸ ਵਚਨ ਦੇ ਦੁਆਰਾ। ਤੇ ਜ਼ਬੂਰਾਂ ਦੀ ਪੋਥੀ ਉਸ ਦਾ 130 ਅਧਿਆਇ ਉਸ ਦਾ 6 ਵਚਨ ਦੱਸਦਾ ਹੈ, ਜਿੰਨਾ ਪਹਿਰੇ ਵਾਲੇ ਸਵੇਰ ਨੂੰ, ਹਾਂ, ਜਿੰਨਾ ਪਹਿਰੇ ਵਾਲੇ ਸਵੇਰ ਨੂੰ, ਉਨਾ ਹੀ ਵੱਧ ਮੇਰੀ ਜਾਨ ਪ੍ਰਭੂ ਨੂੰ ਉਡੀਕਦੀ ਹੈ। ਆਮੀਨ। ਪਰਮੇਸ਼ਰ, ਤੇਰੀ ਸਤੁਤੀ ਹੋਵੇ ਇਸ ਵਚਨ ਦੇ ਦੁਆਰਾ। ਤਾਂ ਪਰਮੇਸ਼ਰ, ਤੇਰਾ ਵਚਨ ਦੱਸਦਾ ਹੈ, 131 ਅਧਿਆਇ ਉਸ ਦਾ 3 ਵਚਨ ਦੱਸਦਾ ਹੈ, ਹੇ ਇਜ਼ਰਾਈਲ, ਯਹੋਵਾ ਉੱਤੇ ਆਸ ਰੱਖ, ਹੁਣ ਤੋਂ ਲੈ ਕੇ ਸਦੀਪਕਾਲ ਤਾਈਂ। ਆਮੀਨ। ਪਰਮੇਸ਼ਰ, ਤੇਰੀ ਸਤੁਤੀ ਹੋਵੇ ਇਹਨਾਂ ਵਚਨਾਂ ਦੇ ਰਾਹੀਂ। ਤਾਂ ਆਓ ਅਸੀਂ ਪ੍ਰਾਰਥਨਾ ਕਰੀਏ ਉਹਨਾਂ ਲੋਕਾਂ ਦੇ ਲਈ ਪਰਮੇਸ਼ਰ, ਜੋ ਤੈਨੂੰ ਰਾਤ ਦੇ ਸਮੇਂ ਪਰਮੇਸ਼ਰ ਤੇਰੇ ਅੱਗੇ ਆਪਣੀ ਸਹਾਇਤਾ ਤੇ ਮਦਦ ਦੇ ਲਈ ਪਰਮੇਸ਼ਰ ਤੇਰੇ ਵਚਨਾਂ ਤੇ ਆਸ ਰੱਖਦੇ ਹਨ ਪਰਮੇਸ਼ਰ। ਹਾਲੇਲੂਇਆ। ਪਰਮੇਸ਼ਰ, ਆਪਣੇ ਬੱਚਿਆਂ ਦੀ ਰਾਤ ਦੇ ਸਮੇਂ ਦੁਹਾਈ ਨੂੰ ਸੁਣ ਪਰਮੇਸ਼ਰ, ਹਰ ਇੱਕ ਗੁਪਤ ਬਿਮਾਰੀ ਤੋਂ, ਹਰ ਇੱਕ ਬਿਪਤਾ ਤੋਂ, ਹਰ ਇੱਕ ਚਿੰਤਾ ਤੋਂ ਛੁਟਕਾਰਾ ਦੇਣ ਵਾਲਾ ਪਰਮੇਸ਼ਰ ਹੈ ਪ੍ਰਭੂ, ਜੋ ਤੈਨੂੰ ਰਾਤ ਦੇ ਸਮੇਂ ਪਰਮੇਸ਼ਰ, ਤੈਨੂੰ ਰਾਤ ਦੇ ਸਮੇਂ ਡੂੰਘਾਈਆਂ ਦੇ ਵਿੱਚੋਂ, ਆਪਣੇ ਦਿਲ ਦੇ ਵਿੱਚੋਂ ਪਰਮੇਸ਼ਰ ਤੈਨੂੰ ਰਾਤ ਦੇ ਸਮੇਂ ਉਹ ਬੱਚੇ ਪੁਕਾਰਦੇ ਹਨ ਪਰਮੇਸ਼ਰ, ਉਹਨਾਂ ਬੱਚਿਆਂ ਦੇ ਉੱਤੇ ਪਰਮੇਸ਼ਰ ਰਾਤ ਦੇ ਸਮੇਂ ਹੱਥ ਰੱਖ ਪਰਮੇਸ਼ਰ, ਸਿਰਾਂ ਦੇ ਉੱਤੇ ਪਰਮੇਸ਼ਰ ਪ੍ਰਭੂ, ਤੇਰੇ ਨਾਮ ਦਾ, ਜੋ ਤੇਰੇ ਨਾਮ ਦੀ ਜੈ ਜੈਕਾਰ ਕਰਦੇ ਹਨ ਪਰਮੇਸ਼ਰ, ਤੇਰੇ ਨਾਮ ਦੇ ਵਿੱਚ ਜਿਉਂਦੇ ਹਨ ਪਰਮੇਸ਼ਰ। ਪਰਮੇਸ਼ਰ, ਉਹਨਾਂ ਦੀ ਆਸ ਉੱਤੇ ਪਰਮੇਸ਼ਰ, ਜੋ ਤੇਰੇ ਵਚਨਾਂ ਦੇ ਉੱਤੇ ਆਸ ਰੱਖਦੇ ਹਨ ਪਰਮੇਸ਼ਰ, ਉਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ ਇੱਕ ਵੱਡਾ ਬਦਲਾਵ ਲਿਆ ਪਰਮੇਸ਼ਰ। ਉਹਨਾਂ ਦੀ ਰਾਖੀ ਕਰ ਪਰਮੇਸ਼ਰ। ਤੇਰੇ ਜੋ ਸਵਰਗਦੂਤ ਹਨ ਪਰਮੇਸ਼ਰ, ਤੇਰੇ ਅਗਨੀ ਦੂਤਾਂ ਦਾ ਪਹਿਰਾ ਲਾ ਪਰਮੇਸ਼ਰ, ਉਹਨਾਂ ਦੇ ਘਰਾਂ ਦੇ ਉੱਤੇ ਪਰਮੇਸ਼ਰ, ਉਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ, ਉਹਨਾਂ ਦੇ ਆਉਣ ਜਾਣ ਦੀ ਅਗਵਾਈ ਕਰ ਪਰਮੇਸ਼ਰ, ਜੋ ਤੈਨੂੰ ਰਾਤ ਦੇ ਸਮੇਂ ਪਰਮੇਸ਼ਰ, ਰਾਤ ਦੇ ਸਮੇਂ ਭਾਲਦੇ ਹਨ ਪਰਮੇਸ਼ਰ, ਤੈਨੂੰ ਪੁਕਾਰਦੇ ਹਨ ਪਰਮੇਸ਼ਰ, ਜੋ ਤੇਰੇ ਚਰਨਾਂ ਦੇ ਨਜ਼ਦੀਕ ਰਹਿੰਦੇ ਹਨ ਪਰਮੇਸ਼ਰ, ਇਹਨਾਂ ਨੂੰ ਹਰ ਇੱਕ ਗਮ ਤੋਂ, ਹਰ ਇੱਕ ਬਿਮਾਰੀ ਤੋਂ, ਹਰ ਇੱਕ ਚਿੰਤਾ ਤੋਂ ਪਰਮੇਸ਼ਰ ਛੁਟਕਾਰਾ ਦੇ, ਹਰ ਇੱਕ ਸ਼ੈਤਾਨ ਤੋਂ, ਹਰ ਇੱਕ ਦੁਸ਼ਟ ਆਤਮਾ ਤੋਂ, ਹਰ ਇੱਕ ਜੋ ਕਮਜ਼ੋਰੀ ਹੈ, ਕਮੀ ਘਟੀ ਤੋਂ ਪਰਮੇਸ਼ਰ, ਇਹਨਾਂ ਨੂੰ ਛੁਟਕਾਰਾ ਦੇ ਪਰਮੇਸ਼ਰ। ਸਵੇਰ ਦੇ ਦਿਨ ਪਰਮੇਸ਼ਰ, ਇਹਨਾਂ ਨੂੰ ਇੱਕ ਨਵੀਂ ਸਵੇਰ ਦੇ ਪਰਮੇਸ਼ਰ। ਪ੍ਰਭੂ, ਚਿੰਤਾ ਤੋਂ ਮੁਕਤ ਪਰਮੇਸ਼ਰ। ਹਾਲੇਲੂਇਆ ਪਰਮੇਸ਼ਰ, ਹਾਲੇਲੂਇਆ ਪਰਮੇਸ਼ਰ। ਇਹਨਾਂ ਨੂੰ, ਇਹਨਾਂ ਦੇ ਜੀਵਨਾਂ ਦੇ ਵਿੱਚ ਪਰਮੇਸ਼ਰ, ਹਰ ਦਿਨ ਤੇ ਹਰ ਰਾਤ ਪਰਮੇਸ਼ਰ ਖੁਸ਼ੀ ਅਤੇ ਆਨੰਦ ਦੇ ਪਰਮੇਸ਼ਰ, ਜੋ ਤੇਰੇ ਨਾਮ ਦੇ ਵਿੱਚ ਪਰਮੇਸ਼ਰ, ਤੇਰੇ ਵਚਨਾਂ ਦੇ ਵਿੱਚ ਪਰਮੇਸ਼ਰ ਭੈ ਮੰਨਦੇ ਹਨ ਪਰਮੇਸ਼ਰ, ਤੇਰੇ ਆਗਿਆਕਾਰੀ ਹਨ ਪਰਮੇਸ਼ਰ, ਤੇਰਾ ਭੈ ਮੰਨਣ ਵਾਲੇ ਹਨ ਪਰਮੇਸ਼ਰ। ਪ੍ਰਭੂ, ਇਹਨਾਂ ਦੇ ਜੀਵਨਾਂ ਦੇ ਵਿੱਚ, ਇਹਨਾਂ ਦੇ ਪਰਿਵਾਰਾਂ ਦੇ ਵਿੱਚ ਪਰਮੇਸ਼ਰ ਚੰਗਾਈ ਦੇ ਪਰਮੇਸ਼ਰ, ਇਹਨਾਂ ਦੇ ਬੱਚਿਆਂ ਤੇ, ਇਹਨਾਂ ਦੇ ਪਰਿਵਾਰਾਂ ਤੇ ਪਰਮੇਸ਼ਰ, ਇਹਨਾਂ ਦੇ ਬਜ਼ੁਰਗਾਂ ਦੇ ਵਿੱਚ, ਇਹਨਾਂ ਦੇ ਵੱਡਿਆਂ ਦੇ ਵਿੱਚ ਪ੍ਰਭੂ, ਇਹਨਾਂ ਦੇ ਛੋਟਿਆਂ ਦੇ ਵਿੱਚ ਪਰਮੇਸ਼ਰ ਚੰਗਾਈ ਦੇ ਪਰਮੇਸ਼ਰ, ਇਹਨਾਂ ਦੇ ਪਰਿਵਾਰਾਂ ਨੂੰ ਪਰਮੇਸ਼ਰ ਹਰਿਆ ਭਰਿਆ ਬਣਾ ਦੇ ਪਰਮੇਸ਼ਰ, ਇੱਕ ਜੈਤੂਨ ਦੇ ਦਰਖਤ ਵਾਂਗ ਪਰਮੇਸ਼ਰ ਇਹ ਹਰੇ ਭਰੇ ਰਹਿਣ ਪਰਮੇਸ਼ਰ, ਇਹਨਾਂ ਦੇ ਪਰਿਵਾਰ ਪਰਮੇਸ਼ਰ, ਤੇਰਾ ਸਵਰਗੀ ਹੱਥ ਇਹਨਾਂ ਤੇ ਬਣਿਆ ਰਹੇ ਪਰਮੇਸ਼ਰ। ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।